ਪਰਦੇਸੀ ਵਸਣ ਵਾਲਿਓ ਵੇ, ਕਦੇ ਵਤਨੀ ਫੇਰਾ ਪਾ ਲਿਓ ਵੇ। ਪਰਦੇਸੀ ਵਸਣ ਵਾਲਿਓ ਵੇ, ਕਦੇ ਵਤਨੀ ਫੇਰਾ ਪਾ ਲਿਓ ਵੇ। ਹੋਰ ਭਾਵੇਂ ਚੇਤੇ ਕੁਝ ਨਾ ਰੱਖਣਾ, ਇੱਕ ਮਿੱਟੀ ਆਪਣੀ ਭੁੱਲਿਓ ਨਾ, ਇੱਕ ਚੇਤੇ ਆਪਣੀ ਮਾਂ ਰੱਖਣਾ। ਪਰਦੇਸੀ ਵਸਣ ਵਾਲਿਓ ਵੇ। ਉਹ ਬਾਪੂ ਦੀ ਚਿੱਟੀ ਦਾੜੀ ਤੇ ਬੁੱਢੀ ਮਾਂ ਦੀਆਂ ਲੋਰੀਆਂ ਨੂੰ ਚੇਤੇ ਰੱਖਣਾ, ਘਰ ਵਿੱਚ ਬੈਠੀਆਂ ਚੂੜੇ ਵਾਲੀਆਂ ਗੋਰੀਆਂ ਨੂੰ। ਉਹ ਬਾਪੂ ਦੀ ਚਿੱਟੀ ਦਾੜੀ ਤੇ ਬੁੱਢੀ ਮਾਂ ਦੀਆਂ ਲੋਰੀਆਂ ਨੂੰ ਚੇਤੇ ਰੱਖਣਾ, ਘਰ ਵਿੱਚ ਬੈਠੀਆਂ ਚੂੜੇ ਵਾਲੀਆਂ ਗੋਰੀਆਂ ਨੂੰ। ਭੈਣਾਂ ਦੀ ਰੱਖੜੀ ਲਈ ਸੁੰਨੀ ਬਾਂਹ ਰੱਖਣਾ, ਇੱਕ ਮਿੱਟੀ ਆਪਣੀ ਭੁੱਲਿਓ ਨਾ, ਇੱਕ ਚੇਤੇ ਆਪਣੀ ਮਾਂ ਰੱਖਣਾ। ਪਰਦੇਸੀ ਵਸਣ ਵਾਲਿਓ ਵੇ, ਕਦੇ ਵਤਨੀ ਫੇਰਾ ਪਾ ਲਿਓ ਵੇ।